ਹੁਸ਼ਿਆਰਪੁਰ ਵਿੱਚ ਭਗਵਾਨ ਸ੍ਰੀ ਰਵੀਦਾਸ ਜੀ ਦੇ 647ਵੇਂ ਪ੍ਰਕਾਸ਼ ਪੁਰਬ ਦੇ ਮੌਕੇ ਤੇ ਇੱਕ ਸ਼ੋਭਾ ਯਾਤਰਾ ਕੱਢੀ ਗਈ ਜਿਸ ਵਿੱਚ ਕਈ ਕੇਂਦਰੀ ਮੰਤਰੀਆਂ ਤੋਂ ਇਲਾਵਾ ਪਾਸ਼ਪਾ ਦੇ ਆਗੂ ਸ਼ਾਮਲ ਹੋਏ ਇਸ ਸ਼ੋਭਾ ਯਾਤਰਾ ਦਾ ਵਕਫ ਥਾਵਾਂ ਤੇ ਪਹੁੰਚਣ ਤੇ ਲੋਕਾਂ ਨੇ ਸਵਾਗਤ ਕੀਤਾ ਤੇ ਇਹ ਸ਼ੋਭਾ ਯਾਤਰਾ ਦੇ ਵਿੱਚ ਭਗਵਾਨ ਰਵੀਦਾਸ ਜੀ ਬਾਰੇ ਵਿੱਚ ਚਾਨਣਾ ਪਾਇਆ ਗਿਆ ਅੱਜ ਸ੍ਰੀ ਰਵੀਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਸਾਰੀਆਂ ਸੰਗਤਾਂ ਬੜੇ ਸ਼ਾਦਨਾਲ ਬੜੀ ਸ਼ਰਧਾ ਨਾਲ ਮਨਾ ਰਹੀਆਂ ਗੁਰਦਾਸ ਮਹਾਰਾਜ ਜੀ ਆਗਮਨ ਇਸ ਦੁਨੀਆ ਚ ਸੇ ਦਿੰਦਾ ਜੇ ਉਹ ਇਸ ਵਿਚਾਰ ਕੇ ਆਪਣਾ ਜੀਵਨ ਸਿਰਾਰ ਕਰਦੇ ਆ ਉਹਦੀ ਸੇ ਦਿੰਦੀ ਬਾਣੀ ਦੇ ਚੱਲ ਕੇ ਆਪਣਾ ਜੀਵਨ ਸਮਰ ਕਰਦੇ ਆ ਔਰ ਲ ਕੇ ਸਮਾਜ ਚ ਬਰਾਬਰੀ ਲਿਆਉਣ ਲਈ ਸਮਾਜ ਦੀ ਦਿੱਕਤੀ ਕਰਨ ਲਈ ਅਸੀਂ ਸਾਰੇ ਇਸ ਆਵਾਜੇ ਜੈ ਗੁਰਦੇਵ ਤੁਹਾਨੂੰ ਜੈ ਕਾਇਨਾਤ ਨਗਰ ਕੇਤਨ ਸਤਿਗੁਰੂ ਦਾਸ ਮਹਾਰਾਜ ਜੀ ਦੇ ਜੇਸਾ ਸਰ ਸਤਾਰੀ ਮੇ ਜਨਮ ਦਿਨ ਤੇ ਸਾਰੇ ਹੀ ਸੰਸਾਰ ਵਿੱਚ ਅੱਜ ਨੂੰ ਸ਼ੋਭਾ ਯਾਤਰਾ ਕੀਤੀਆਂ ਜਾ ਰਹੀਆਂ ਹਨ ਜੋ ਕਿ ਜਨਮ ਦਿਨ ਹੈ ਉਹ ਕੱਲ ਨੂੰ ਹੈ 24 ਤਰੀਕ ਦਾ ਲੇਕਿਨ ਇਸ ਵੰਦੀ ਸੂ ਸੰਗਾਂ ਦੇ ਵਿੱਚ ਇਨਾ ਖੁਸ਼ੀ ਹੈ ਲੱਗ ਰਿਹਾ ਹੈ ਕਿ ਉਹ 70 ਸਾਲ ਦੇ ਮਿਸ਼ਨ ਇਸ ਨੇ ਕਿਹਾ ਸੀ ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭ ਨੂੰ ਕੋ ਯੰਛੋਟ ਵੱਡੇ ਸਾਰੇ ਸੰਸੇ ਦੇ ਦਾਸ ਰਾਏ ਪਸੰਦ ਵਾਦੋ ਵਿਦਿਆਤਕੀਨ ਵੇਖੀ ਬੀ ਉਨਾਂ ਨੇ ਇੱਕ ਨਾ ਚਾਹਤਾ ਜਿੱਥੇ ਹੋਣ ਦਾ ਚਾਹਤਾ ਵੀ ਪੜ੍ਹ ਲਿਖਣ ਦਾ ਚਾਹਤ ਕੋ ਆ ਕੇ ਗਿਆ ਸੀ ਕੋ ਜਦ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ ਬੱਚੇ ਨੂੰ ਪੜ੍ਹਾਵਾਂਗੇ ਨਹੀਂ ਉਹ ਤਾਂ ਕੇ ਦੇ ਕੋ ਪੜਾਉਣੇ ਵਾਲਾ ਨਹੀਂ ਹੈ ਬੱਚੇ ਨੂੰ ਹੱਕਾਂ ਬਾਰੇ ਜਾਗਰੂਕ ਕਰਨਾ ਪਵੇਗਾ ਤभी ਡਾਕਟਰ ਮਿਤਕਰ ਦੇ ਮਿਸ਼ਨ ਲੋਗਲ ਗਿਆ ਸਰ ਦਾ ਸਤਿਕਾਰ ਦੇ ਦਾਂਤੋ ਦੇ ਵਿੱਚ ਲੋਗਲ ਗਿਆ ਸਰ ਦਾ ਹੈ ਸੋ ਅੱਜ ਮੇਰੇ ਨਾਲ ਚੌਦੀ ਸਾਹਿਬ ਪ੍ਰਧਾਨ ਪੇਚਲ ਦਾ ਸਰ ਫਟ ਇੰਡੀਆ ਤੋਂ ਸਾਰੇ ਇਹਨਾਂ ਦਾ ਬਹੁਤ ਸਹਿਯੋਗ ਹੈ ਤੇ ਮੇਰੇ ਨਾਲ ਇੰਜੀਨੀਅਰ ਸਿੰਘ ਜੀ ਸੰਦੂ ਸ਼੍ਰੋਮਣੀ ਸ਼ਿੰਦਾ ਜੀ ਕਈ ਤਰ੍ਹਾਂ ਦੇ ਇੰਜੀਨੀਅਰ ਪੰਜਾਬ ਦੇ ਸੂਲ ਸਾਰੇ ਮੇਕਰ ਠੇਕੇ ਦਾ ਭਗਵਾਨ ਦਾਤ ਜੀ ਤੇ ਹੋਰ ਸਾਥੀ ਤੋਂ ਹੈ ਵਕ ਵਕ ਪਿੰਡਾਂ ਤੋਂ ਸਵੇਰ ਯਾਤਰਾ ਆ ਰਹੀਆਂ ਹਨ ਔਰ ਸਾਰਿਆਂ ਨੇ ਸਵੇਰ ਜਾਤਾ ਦੇ ਇਹੀ ਹੈ ਕਿ ਇਕੱਠੇ ਹੋਵੋ ਔਰ ਜਲਮਨੇ ਖਰਾਬ ਲਾਣੂ ਆ ਕੇ ਤਿਆਰੀ ਕਰ ਰਹੇ ਹੋ ਕਿਉਂਕਿ ਆਨਵਾਰਾ ਸਮਾਜ ਹੋਇਆ ਉਹ ਸਾਡੇ ਵਾਂਗੂ ਠੀਕ ਨਹੀਂ ਹੈ ਸਵੇਰ ਯਾਤਰਾ ਰੂਟ ਵੀ ਰਹੇਗਾ ਸਵੇਰ ਜਾਤਾ ਰੂਟ ਉਦਮ ਸਿੰਘ ਪਾਰਕ ਤੋਂ ਡਾਕਟਰ ਬੇਟੀ ਯਾ ਬੇਕਰ ਚੌਕ ਫਰਸਟ ਸਟੈਂਡ ਫਗਵਾੜਾ ਚੌਕ ਗੌਰਮੇਟ ਕਾਲਜ ਚੌਕ ਛੇਸ਼ੇ ਚੌਕ ਕੈਟਾ ਚੌਕ ਉਤੇ ਫਗਵਾੜਾ ਚੌਕ ਦੇ ਇਫਾਇਤੀ ਦੇ ਕੇ ਬਫਰ ਸਟਜੋੜ ਹੈ ਕਿ ਉਹ ਸਭਾ ਨੂੰ ਉਹਨਾਂ ਦੇ ਇਫਾਇਤੀ ਦਿੱਤੀ ਜਾਂਦੀ ਹੈ ਹਰ ਤੋਂ ਹੀਰਾ ਛੋੜ ਕੇ ਕਰਿਆ ਅੰਕਿਆ ਇਹਨਾਂ ਦੋ ਚ ਲਜਾਏਗੇ ਦਰਪਹਾ ਦੇ ਰੁਪਾਅ ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸੜੋ ਤੋਂ ਆਂ ਵੋਟ ਬੜੇ ਸਭ ਸੰਭਲੇ ਲਗਵਦਾਸ ਰਹੇ ਬੰਦਾ ਅੱਜ ਦੇ ਮਾਨਪੁਰਵ ਤੇ ਜਿਹੜਾ ਗੁਰਵਦਾਸ ਜੀ ਦਾ ਛੇ 47 ਵਾਰ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਤਾਰਿਆਂ ਹੈ ਸੰਗਤਾਂ ਨੂੰ ਜੇ ਜੇ ਸਭਾੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜਿਵੇਂ ਆਪਾਂ ਗੁਰਪੁਰਬ ਮਨਾ ਰਹੇ ਹਾਂ ਗੁਰੂ ਅਰਜਨ ਦੇਵ ਜੀ ਦਾ ਤੁਕਣਾ ਸੀ ਐਸਾ ਚਾਹੂ ਰਾਜ ਮੈਂ ਜਹਾ ਮਿਲੇ ਸਭ ਕੋ ਆਨ ਪ੍ਰੋਤ ਖੜੇ ਸਭ ਕੰਮ ਦੇਵ ਕਵਿਤਾਤ ਰਹੇ ਪੰਥ ਇਹੇ ਹੀ ਗੱਲ ਨੂੰ ਅੱਗੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇੜਕਰ ਜੀ ਨੇ ਦੋਰਿਆ ਉਹਨਾਂ ਨੇ ਕਿਹਾ ਪੋਲੀਟੀਕਲ ਕਵਰੇਜ ਦਾ ਮਾਸਟਰ ਕੀ ਪਿਚਕੈਮ ਉਪਨੀਚੈਂਡ ਐਫਰੀ ਲੋਗ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਪੀਬਰਾਓ ਪੇਰਨਰ ਔਰ ਗੁਰਬੁਰਬਦਾਸ ਮਹਾਰਾਜ ਜੀ ਨੂੰ ਯਾਦਤਾ ਜ਼ਰੂਰ ਕਰਦੇ ਆ ਪਰ ਜਿਹੜੇ ਉਹਨਾਂ ਸੁਪਨੇ ਸਾਡੇ ਲਈ ਸਜੋਏ ਸਨ ਉਹਨਾਂ ਤੇ ਪਹਰਾ ਦੇਣ ਦੀ ਲੋੜ ਹੈ ਅੱਜ ਦੇ ਮੈਸ ਮੌਕੇ ਦੇ ਉੱਤੇ ਸਾਰਿਆਂ ਹਿੱਤਕਰਾਂ ਨੂੰ ਬੇਨਤੀ ਕਰਦਾ ਕਿ ਬਾਬਾ ਸਾਹਿਬ ਗੁਰਬੁਰਬਦਾਸ ਜੀ ਜਿਨ੍ਹਾਂ ਨੇ ਉਹ ਬੜਾ ਸੇਵਾ ਕਰ ਕੀਤਾ ਹੈ ਸਾਡੇ ਦੇ ਉੱਪਰ ਉਹਨਾਂ ਨੂੰ ਯਾਦ ਜ਼ਿਕਰ ਕਰਦੇ ਆ ਅਸੀਂ ਔਰ ਅਸੀਂ ਉਹਨਾਂ ਦੇ ਸੁਪਨਿਆਂ ਦਾ ਰਾਜ ਲੈਣਾ ਹੈ ਇਸ ਕਰਕੇ ਆਪਕਾ ਸਾਰੇ ਨਾਲ ਮਿਲ ਕੇ ਉਹਨਾਂ ਦੇ ਰਾਜ ਵੱਲ ਵਧੀਏ ਕਿਆ ਗੁਰਦੇਵ ਧੰਨ ਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀ ਜੈ। ਅੱਜ ਸਤਿਗੁਰੂ ਰਬਦਾਸ ਮਹਾਰਾਜ ਜੀ ਦਾ 643 ਮਾ ਜਨਮ ਦਿਨ 24 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ ਦੇ ਵਿੱਚ। ਅੱਜ 23 ਫਰਵਰੀ ਨੂੰ ਉਹਦੇ ਚਵੰਦ ਦੇ ਵਿੱਚ ਉਹ ਹੁਸ਼ਿਆਰਪੁਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਛੋਪਾ ਯਾਤਰਾ ਉਹ ਕੱਟੀ ਜਾ ਰਹੀ ਹੈ। ਮੈਂ ਸੱਭਕੁੱਤੀ ਸੰਗਤ ਨੂੰ ਸਤਿਗੁਰੂ ਰਬਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਸੱਭ ਤੋਂ ਅਪੀਲ ਕਰਦਾ ਉਜੋ ਛਤਪੁਰਾਂ ਦਾ ਸੁਪਨਾ ਸੀਗਾ ਬੇਗੰਪੁਰਾ ਪਛਾਣਦਾ ਔਰ ਬੱਚਿਆਂ ਨੂੰ ਵੱੱਦ ਤੋਂ ਵੱੱਦ ਪੜ੍ਹਾੜਦਾ ਬੱਚਿਆਂ ਨੂੰ ਲੱਛਿਆਂ ਤੋਂ ਦੂਰ ਰੱਖਣ ਦਾ ਉਹਦੇ ਤੇ ਆਪਾਂ ਅਮਲ ਕਰੀਏ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੀਏ ਤਾਂ ਕਿ ਆਪਾਂ ਇੱਕ ਵਧੀਆ ਸਮਾਜ ਸਿਰਜ ਸਕੀਏ ਤੇ ਦੇਸ਼ ਨੂੰ ਦੀ ਤਰੱਕੀ ਕਰ ਸਕੀਏ ਤੇ ਇੱਕ ਵਾਰ ਫੇਰ ਨਾਮ ਮੁਬਾਰਕ ਮਤੇ ਦਾ ਸਤਿਗੁਰੂ ਦਾਸ ਮਹਾਰਾਜ ਦੇ ਜਨਮ ਤੇ ਜੈ ਭੀਮ ਜੈ ਭਾਰਤ ਬਾਈ ਗੁਰਦੀ ਕੀ ਖਾਲਸਾ ਬਾਈ ਗੁਰਦੀ ਕੀ ਪਰਦੇ ਜੈ ਗੁਰਦੇਵ ਤੱਕ